ਹਾਂਜੀ ਸੁਖਜੀਤ ਪੋਲਟੀ ਫਾਰਮ ਪਰਵਾਲ ਤੋਂ ਜੀ ਠੀਕ ਹੈ ਜੀ ਆ ਸਾਡੀ ਇਹ ਮਸ਼ੀਨਾਵਾਂ ਆ ਜੀ ਇੱਥੇ ਅਸੀਂ ਅਸੀਂ ਵੇਟ ਕਰਦੇ ਆ ਫੀਡ ਦਾ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ ਚ ਪਾ ਦਿੰਦਾ ਵਾ ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ ਚ ਪਾ ਦਿੰਦਾ ਠੀਕ ਹੈ ਜੀ ਮਿਕਸਚਰ ਜਦ ਆ ਮਿਕਸ ਕਰ ਦਿੰਦਾ ਵਾ ਵੀ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਬਣਨੇ ਆ ਉਹ ਸਾਰਾ ਕੁਝ ਪਾ ਕੇ ਇਹਦੇ ਵਿੱਚ ਜੀ ਇਹ ਇਧਰ ਲੱਗੀ ਆ ਜੀ ਆ ਗ੍ਰੇਨ ਲੱਗਾ ਹੋਇਆ ਠੀਕ ਹੈ ਗ੍ਰੇਨ ਪੈਂਦਾ ਵਾ ਤੇ ਡੀਓਸੀ ਲੱਗੀ ਆ ਰਾਈਸ ਪ੍ਰਾਨ ਤੇ ਨੈਕਸਟ ਫੇਰ ਸੋਇਆ ਲੱਗਾ ਜੀ ਵੇਗਾ ਉਸ ਤੋਂ ਅੱਗੇ ਫਿਰ ਉਹ ਲੱਗੀ ਹੈ ਜੀਐਨਐ ਲੱਗੀ ਹੈ ਜੀ ਤੇ ਨੈਕਸਟ ਪਰ ਇਧਰ ਪੱਥਰ ਪਾウダー ਲੱਗਾ ਬਸ ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ ਤੇ ਜਿਹੜੀ ਹੈਗੀ ਹੈ ਜੀਐਨਐ ਉਹ ਵੀ 1 30 ਪੈਂਦੀ ਹੈ ਜੀ 1 ਕੁਇੰਟਲ 30 ਕਿਲੋ ਮਤਲਬ 10 ਕੁਇੰਟਲ ਦੇ ਵਿੱਚ ਤੇ ਸਾਢੇ 5 ਕੁਇੰਟਲ ਜਿਹੜਾ ਉਹ ਗ੍ਰੇਨ ਪੈਂਦਾ ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬਰਨ ਤੇ ਬਾਕੀ ਪੱਥਰ ਪੈਂਦਾ ਜੀ ਮਤਲਬ 1 ਕੁਇੰਟਲ ਯਾਰ ਯਾਰ ਮੁਰਗੀ ਇੱਕ ਦਿਨ ਚ ਕਿੰਨੀ ਫੀਟ ਚਾਰ ਹੁੰਦੀ ਹੈ 50000 মুরগি ਲਈਹੀਂ ਲਗਭਗ ਮੱਲ ਬਣਾਉਣੇ ਆ ਜੀ 55 ਕੁਆਂਟ ਦੇ ਲੱਗ ਜਾਗੇ 55 60 ਕੁਆਂਟਲ ਇੱਕ মুরਗੀ ਨੂੰ ਕਿੰਨੀ ਪੈਂਦੀ 110 ਗ੍ਰਾਮ ਦੇ ਲਾਗੇ 105 110 ਇਹ ਡੇਲੀ ਬਣਦੀ ਹੈ ਡੇਲੀ ਬਣਦੀ ਹੈ ਜੀ ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ ਨਹੀਂ ਬਸ ਆਪਣੇ ਜੋਗੀ ਆਪਣੇ ਜੋਗੀ ਆਪਣੀ ਬਰਡ ਨੂੰ ਪਾਉਣੀ ਹੈ ਜੀ ਅੱਛਾ ਆਪਣੇ ਜੋਗੀ ਹਾਂ ਜੀ ਆਪਣੇ ਜੋਗੀ ਇਹ ਕਿਸ ਤਰ੍ਹਾਂ ਇਸ ਅਗਾਸ ਪੜਾਈ ਇਹ ਜੀ ਅੰਡਰਗਰਾਊਂਡ ਇਥੇ ਪਾਈਪ ਲੱਗਾ ਹੋਇਆ ਹੈ ਜੀ ਇਹਦੇ ਉਹਨੂੰ ਅਸੀਂ ਔਗਰ ਆਨੇ ਆ ਠੀਕ ਹੈ ਜੀ ਆ ਥੱਲਿਓਂ ਦੀ ਇਹਦੇ ਥੱਲਿਓਂ ਹੀ ਜਾਂਦੀ ਹੈ ਫੀਡ ਬਾਹਰ ਆ ਜਾਂਦੀ ਹੈ ਜੀ ਤੇ ਬਾਹਰ ਆ ਕੇ ਫਿਰ ਅਕਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਛੇਡਾਂ 'ਚ ਲੈ ਜਾਂਦੇ ਆ। ਠੀਕ ਹੈ ਜੀ ਆ ਇਥੋਂ ਬਾਹਰ ਆ ਗਈ ਆ ਜੀ ਫਿਰ ਇਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ ਅੱਗੇ ਚਲੀ ਜਾਂਦੀ ਆ। ਅੱਗੇ ਜਾ ਕੇ ਫਿਰ ਹਾਂ ਜੀ ਅੱਗੇ ਜ਼ੂਮ ਕਰ ਲਓ ਉਧਰ ਉਹ ਪਾਈਪਾਂ ਰਾਈ ਜਾ ਕੇ ਛੇਡਾਂ 'ਚ ਚਲੀ ਜਾਂਦੀ ਆ। ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਹੈ ਜੀ ਤੋ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਵਾ ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਤੇ ਆਹ ਕੋ ਜ਼ੀਰੋ ਆ ਜੀ ਤੇ ਆਹ ਅੰਡੇ ਦਾ weight ਜੇ ਠੀਕ ਆ ਜੀ 233 ਗ੍ਰਾਮ ਦੇ ਲਾਗਿ ਚੱਕੇ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਆ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਮ ਨਹੀਂ ਪਤਾ ਬਟ ਉਦਾ 210 ਗ੍ਰਾਮ ਦਾ ਰਿਕਾਰਡ ਹੈ ਬਸ ਇਹ ਤੇ ਇਦਾਂ ਹੀ ਰੱਖਿਆ ਸੀ ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਆ ਮਤਲਬ ਟਾਈਮ ਜ਼ਿਆਦਾ ਹੋ ਗਿਆ ਤੇ ਉਹ ਟਾਈਮ ਤੇ 240 ਦੇ ਲੱਗੇ ਸੀ ਤੇ ਉਹ ਵੈਸੇ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ ਤੇ ਜਿਹਨੂੰ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਹੈ ਠੀਕ ਹੈ ਤੇ ਅਹੀਂ ਤੋਂ ਲਿਆ ਤੁਹਾਡਾ ਜਿਹੜਾ 32 33 ਗ੍ਰਾਮ ਦਾ ਹੈ ਜੀ ਸਾਡੇ ਕੋਲ 50000 ਮੁਰਗੀ ਹੈ ਜੀ ਲੈਂਗ ਜਿਹੜੀ ਆਂਡਾ ਦੇ ਰਹੀ ਆ ਲਗੋ ਜੀ ਚਾਰ ਛੱਟ ਨੇ 50000 ਮੁਰਗੀ 50000 ਮੁਰਗੀ ਆਂਡੇ ਵਾਲੀ ਜੀ ਸਪਲਾਈ ਆਪਣੇ ਲਗ ਲਗ ਏਰੀਏ ਦੇ ਹਾਂਜੀ ਫਤਿਹਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਅਜਨਾਲਾ ਲੁੱਪਗੁਜ ਗਾਵੇਂ ਕਲਾਂ ਨੌਰ ਹਾਂਜੀ ਇਉਂ ਵੀ ਗੁਰਦਾਸਪੁਰ ਦੇ ਲਾਗੇ ਵੀ ਦੇਈਦਾ ਅੰਡਾ ਜੀ ਬਟਾਲੇ ਦੇ ਲਾਗੇ ਵੀ ਆਸੇ ਪਾਸੇ ਲਗ ਲਗ ਕਸਬਿਆਂ 'ਚ ਖੁੱਦ ਰਿਟੇਲ ਕਰਦੇ ਖੁੱਦ ਰਿਟੇਲ ਕਰਦੇ ਆਂ ਡੀਟੇਲ ਆਂਡਾ ਸਾਡਾ ਜਾਂਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆਂ ਆਪਣੀ ਖੁਦ ਬਣਾ ਕੇ ਜੇ ਜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਚ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਹਾਂ ਜੀਐਨ ਪਾ ਰਹੇ ਹਾਂ ਸੋਇਆ ਪਾ ਰਹੇ ਹਾਂ ਜੀ ਤੇ ਨਾਲ ਮੱਕੀ ਪਾ ਰਹੇ ਹਾਂ ਬਾਜਰਾ ਤੇ ਥੋੜੀ ਜੀ ਕਣੀ ਪਾ ਰਹੇ ਹਾਂ ਤੇ ਬਾਕੀ ਜਿਹੜੀ ਇੰਗਰੀਡੀਅੰਟਸ ਨੇ ਹਾਂ ਜੀ ਇਹ ਕਿਉਂਕਿ ਆ ਆਂਡਾ ਹੁਣ ਕੱਢ ਕੇ ਕਰ ਲੈ ਅੰਡਾ ਵੀ ਲਿਓ ਕਿ ਆ ਦਿਖਾ ਦਵਾਂ ਅੰਡਾ ਜੀ ਅੰਡਾ ਗਾ ਆਹ ਜੀ ਆਹ ਵੇਖੋ ਜੀ ਆਹ ਜੋ 200 ਤੇ 32 ਗ੍ਰਾਮ ਦਾ ਅੰਡਾ ਠੀਕ ਹੈ ਜੀ ਤੇ ਆ ਇਹਦਾ ਵੇਟ ਜੇ ਇਹ ਜੀ ਇਹ ਗਿਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ ਠੀਕ ਹੈ ਜੀ ਅਸੀਂ ਹੁਣ ਉਹ ਹੱਗਿਆ 10-12 ਸਾਲਾਂ ਦੇ ਆ ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ ਫਿਰ ਆਹ ਹੌਲੀ ਹੌਲੀ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ ਇਹ 45000 ਅੰਡਾ ਹੋ ਜਾਂਦਾ ਰੋਜ਼ ਦਾ ਜੀ